ਇਸ ਵੇਲੇ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਇੱਕ ਪਾਸੇ ਕਹਿੰਦੇ ਇਲਾਕੇ ਦੀ ਟੀਮ ਹੈ, ਕਹਿੰਦੇ ਚੱਕਾਂ ਦੀ, ਇਧਰ ਪਿੰਡ ਵਾਲੀ ਤਰਫ। ਆਓ ਦੂਸਰੇ ਬੰਨੇ ਕਹਿੰਦੇ ਟੀਮ ਜਿਹੜੀ ਇਸ ਵੇਲੇ ਬੱਛੂਆਣੇ ਪਿੰਡ ਦਾ, ਧੰਨ ਧੰਨ ਬਾਬਾ ਥੰਮਰ ਸਿੰਘ ਦੀ ਹੈ ਮੇਰੇ ਮਿੱਤਰੋ। ਪਹਿਲੀ ਕਬੱਡੀ ਕਹਿੰਦੇ ਸਰਪੰਚ ਮੇਰੇ ਮਿੱਤਰੋ ਇਸ ਵੇਲੇ ਪਾ ਕੇ ਪੁਆਇੰਟ ਦਾ ਕਹਿੰਦੇ ਪਹਿਲਾ 1.5 ਨੰਬਰ ਆਪਣੀ ਟੀਮ ਦੇ ਹਿੱਸੇ ਕਹਿੰਦੇ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਗੱਭਰੂ। ਆ ਛੋਟਾ ਗੱਗੀ ਹੈ। ਲੈ ਵੀ ਗੁਰਪਿਆਰ ਚੱਕ ਮਾਈਕ, ਫਾਈਨਲ ਦੀ ਅਗਲੀ ਕਬੱਡੀ ਕਹਿੰਦੇ ਚੱਕਾਂ ਵਾਲੇ ਗੱਗੀ ਦੀ ਪੈ ਰਹੀ ਹੈ।
ਲਓ ਦੂਸਰਾ ਟੂਰਨਾਮੈਂਟ ਮਾਨਸਾ ਲੀਗ ਦਾ ਪਖੜਿਆ ਦੇ ਵਿੱਚ ਖੇਡਿਆ ਜਾ ਰਿਹਾ ਹੈ ਤੇ ਦੂਸਰੇ ਟੂਰਨਾਮੈਂਟ ਤੇ ਚੱਕ ਅਲੀਸ਼ੇਰ ਦੀ ਟੀਮ ਫਾਈਨਲ ਖੇਡ ਰਹੀ ਹੈ। ਬੀਰ ਖੁਰਦ ਦੇ ਵਿੱਚ ਸੈਕੰਡ ਰਹੀ ਸੀ, ਅੱਜ ਵੇਖਣਾ ਵੀ ਫਸਟ ਰਹਿਣੀ ਹੈ ਜਾਂ ਸੈਕੰਡ ਰਹਿਣੀ ਹੈ। ਬੱਛੋਆਣਾ ਤੇ ਚੱਕ ਅਲੀਸ਼ੇਰ ਦਾ ਮਾਨਸਾ ਲੀਗ ਦੇ ਦੂਸਰੇ ਟੂਰਨਾਮੈਂਟ ਦਾ ਫਾਈਨਲ ਸ਼ੁਰੂ ਹੋ ਚੁੱਕਿਆ ਹੈ। ਇਧਰਲੇ ਪਾਸੇ ਦੋਦੜੇ ਵਾਲੇ ਦਾ ਜੱਫਾ ਜਿਹਨੂੰ ਜਿਹਨੂੰ ਵਧੀਆ ਲੱਗਾ, ਤਾੜੀ ਜ਼ੋਰਦਾਰ।
ਬਣਾ ਕੇ ਚੱਲਦੇ ਤੇਰੀ ਨਾਲ ਨਾਲ ਤੇਰੇ ਤੁਰਨਾ, ਜਾਂ ਮਿੱਤਰਾਂ ਨੇ ਕੋਕਾ ਬਣਨਾ, ਜਾਂ ਬਣ ਜਾਣਾ ਸੁਰਮਾ, ਨਹੀਂ ਤਾਂ ਬਣਾਂਗੇ ਪੱਕੇ ਗਾਨੀ ਤੇਰੀ ਦੇ ਮਣਕੇ, ਹੁਣ ਤੈਨੂੰ ਟੱਕਰਾਂਗੇ। ਆਓ ਸੱਜਰੇ ਸ਼ਰੀਕ ਤੇਰੇ ਬਣ ਕੇ ਨੀ, ਹੁਣ ਤੈਨੂੰ ਟੱਕਰਾਂਗੇ ਸੱਜਰੇ ਸ਼ਰੀਕ ਤੇਰੇ ਬਣ ਕੇ। ਆ ਜੀਤੀ ਆ ਕਹਿੰਦੇ ਬੱਛੂਆਣੇ ਇਸ ਵੇਲੇ ਵਾਧਾ ਹੋਇਆ ਮੇਰੇ ਮਿੱਤਰੋ, ਖੇਡ ਮੈਦਾਨ ਵਿੱਚ ਹੈ। ਚਾਰ ਜਾਫੀ ਹੈ, ਆਓ ਪੱਟਾਂ ਦੇ ਕਹਿੰਦੇ ਥਾਪੀਆਂ ਵੱਜ ਰਹੀਆਂ ਮੇਰੇ ਮਿੱਤਰੋ, ਚਾਰੇ ਦੇ ਚਾਰੇ ਕਹਿੰਦੇ ਅੱਗ ਦੀਆਂ ਲਾਟਾਂ ਵਰਗੇ ਗੱਭਰੂ ਇਸ ਵੇਲੇ ਤਿਆਰ ਬਰ ਤਿਆਰ। ਆਓ ਚੱਕਾਂ ਵਾਲਿਓ, ਇਹਨੂੰ ਦੱਸੋ ਵੀ ਸਾਡਾ ਪਿੰਡ ਗਵਾਂਢ ਪਿੰਡ ਹੈ। ਆਓ ਸਾਹਮਣੇ ਖੜਕਾ ਲੜਕਾ ਮੇਰੇ ਮਿੱਤਰੋ, ਹੰਦਾ ਦੇ ਨਾਲ ਲਓ ਲੱਗਿਆ ਜ਼ੋਰ। ਆਓ ਬਾਈ ਪਾਤਰਾ ਜੀਤੇ ਮਾਰ ਨਾਲ ਪੰਗਾ ਪਾ ਕੇ, ਆਓ ਸਿੰਗ ਫਸ ਗਏ ਕੁੰਡੀਆਂ ਦੇ ਮਿੱਤਰੋ, ਬਹਿ ਜਾਓ ਗੋਡੀ ਲਾ ਕੇ। ਇਹ ਆ ਬੱਛੂਆਣੇ ਜੀਤੀ ਪੁਆਇੰਟ ਦਾ ਕਹਿੰਦੇ ਵਾਧਾ ਕਰਦਾ ਹੋਇਆ ਸਾਡੇ ਬਾਈ ਸਰਪੰਚ ਸੋਨੀ ਦਾ, ਬਾਈ ਸੇਵਕ ਦਾ, ਲਾਡੀ ਬਾਈ ਹੋਣਾਂ ਦਾ, ਗੁਰਵੀਰ ਬਾਈ ਹੋਣਾਂ ਦਾ ਕਹਿ ਕੱਟਵਾਂ ਧੰਨਵਾਦ ਹੈ। ਬਾਈ ਪੈਂਦੀ ਕਬੱਡੀ ਗੁਰਪਿਆਰ ਕਰ ਮਾਈਕ ਤੇ, ਚੱਕ ਮਾਈਕ ਤੇ ਕਰ ਦੇ ਚਰਚਾ।
ਲਓ ਸਾਹਮਣੇ ਕਹਿੰਦੇ ਸੱਤੂ ਚੱਕਾਂ ਵਾਲਾ, ਚੱਕ ਅਲੀਸ਼ੇਰ ਵਾਲਾ ਸੱਤੂ ਰੇਡ ਪਾ ਕੇ ਵਾਪਸ ਹੈ। ਪੁਆਇੰਟ ਚੱਕ ਅਲੀਸ਼ੇਰ ਦੀ ਟੀਮ ਦੇ ਹਿੱਸੇ ਹੈ। ਇੱਥੋਂ 4-5 ਕਿਲੋਮੀਟਰ ਦੀ ਦੂਰੀ ਤੇ ਚੱਕ ਅਲੀਸ਼ੇਰ ਪਿੰਡ ਹੈ, ਸਰਹੱਦੀ ਜਿਹਾ ਇਲਾਕਾ ਪੈਂਦਾ ਹੈ, ਪਰ ਸਰਪੰਚ ਕਬੱਡੀ ਪਾ ਰਿਹਾ ਹੈ ਕਿ ਵੱਡਾ ਵੀਰ ਸਰੀ ਤੋਂ ਨਹੀਂ ਕਰਦਾ ਸਪੋਰਟ, ਸੁੱਖ ਰੱਖੇ ਬਾਬਾ ਕੰਮ ਆ ਜੇ ਕਿਤੇ ਲੋਟ। ਜਿਹੜਾ ਸਮਝਿਆ ਨਾ ਡਾਂਗ ਨਾਲ ਸਮਝਾ ਦੇਣਾ ਏ, ਜਿਹੜੀ ਫੋਰਚੂਨਰ ਚ ਬਹਿਣੀ ਆ ਤੂੰ ਨਿੱਤ, ਉਹਦੇ ਉੱਤੇ ਸਰਪੰਚ ਲਿਖਾ ਦੇਣਾ ਏ।
ਉਹਦੇ ਉੱਤੇ ਸਰਪੰਚ ਲਿਖਾ ਦੇਣਾ ਏ। ਕਰਪੂਰ ਸਿੰਘ ਜੀ ਐਲਾਨ ਕਰਦੇ ਆ ਵੀ ਚੱਕਾਂ ਦੀ ਟੀਮ ਜੇ ਅੱਜ ਦਾ ਫਾਈਨਲ ਜਿੱਤਦੀ ਹੈ, ਉਹਨਾਂ ਦੇ ਵੱਲੋਂ ਮਾਨ ਸਨਮਾਨ ਹੋਣਗੇ। ਸਰਦਾਰ ਕਪੂਰ ਸਿੰਘ ਜੀ ਐਲਾਨ ਕਰਦੇ ਆ ਮੇਰੇ ਮਿੱਤਰੋ। ਆ ਬੰਟੀ ਹੈ, ਚਾਰ ਜਾਫੀ ਕਹਿੰਦੇ ਤਿਆਰ ਬਰ ਤਿਆਰ ਹੈ। ਉਹ ਦੋਦੜੇ ਵਾਲਾ ਹੋ ਨੇੜੇ, ਤੂੰ ਵੀ ਆਪਣੇ ਆਪ ਨੂੰ ਖੱਬੀ ਕਾਰ ਗਾਉਣਾ ਹੈ। ਚਾਰ ਜਾਫੀ ਤਿਆਰ ਮੇਰੇ ਮਿੱਤਰੋ, ਪੱਟਾਂ ਤੇ ਥਾਪੀਆਂ, ਪੰਜਾਬ ਦੀ ਧਰਤੀ ਹਰ ਆਓ ਟੱਕਰ ਸਿਰੇ ਦੀ ਆ, ਮੁੰਡਾ ਕਹਿੰਦੇ ਬੰਟੀ ਬਾਟਾ ਵੱਧਦਾ ਕਰਾਉਂਦਾ ਹੈ, ਤਗੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਗੱਭਰੂ। ਅਗਲੀ ਰੇਡ ਤੇ ਅਗਲੇ ਵਾਲਾ ਗੁਰਪਿਆਰ ਗੱਲ ਕਰਦਾ ਹੋਇਆ।
ਹੈਲੋ, ਹੈਲੋ, ਬਹੁਤ ਬਹੁਤ ਧੰਨਵਾਦ ਬਾਈ ਸਾਰੇ ਪ੍ਰਬੰਧਕਾਂ ਦਾ, ਜਿੰਨੀ ਵੀ ਮੈਨੇਜਮੈਂਟ ਹੈ। ਵੱਡੇ ਵੀਰ ਸਾਡੇ ਕਾਲਾ ਬਾਲੀਆ ਜੀ, ਸੇਵਕ ਪਖੜਿਆਲ, ਗੋਰਾ ਮੀਆਂ, ਬਹਾਦਰ ਦੁੱਲੋਵਾਲ, ਰਾਜ ਖੀਵਾ ਤੇ ਸਾਡੇ ਸਾਰੇ ਛੋਟੇ ਵੱਡੇ ਭਰਾ ਸਾਰੇ ਬੁਲਾਰੇ, ਸ਼ੀਰਾ ਭੋਪਾਲ, ਰੈਫਰੀ ਸਾਹਿਬਾਨ ਸਾਡੇ ਸ਼ੀਰਾ ਭੋਪਾਲ, ਸੇਵਕ ਦਿਆਲਪੁਰਾ, ਕੱਦੂ ਭਵੇਂ, ਨਿੱਕਾ ਬਰਨਾਲਾ, ਸਾਰੇ ਵੀਰਾਂ ਦਾ ਧੰਨਵਾਦ। ਗੁਰਲਾਲ ਭੱਠਲ, ਕੁਲਵੀਰ ਸਮਾਉ, ਸੱਤਾ ਸਮਾਉ, ਗੁਲਜ਼ਾਰੀ ਝਨੀਰ ਤੇ ਮੱਖਣ ਪਿਲਸੀਆਂ। ਲਓ ਸਾਹਮਣੇ ਮੈਦਾਨ ਦੇ ਵਿੱਚ ਬੱਛੋਆਣੇ ਵਾਲਾ ਜੀਤੀ ਕਬੱਡੀ ਪਾ ਰਿਹਾ ਹੈ।
ਲਓ ਜੀਤੀ ਕਹਿੰਦੇ ਇਸ ਵੇਲੇ ਕਹਿੰਦੇ ਪੁਆਇੰਟ ਦਾ ਵਾਧਾ ਕਰ ਗਿਆ ਗੱਭਰੂ। ਫਾਈਨਲ ਮੈਚ ਹੈ ਮੇਰੇ ਮਿੱਤਰੋ, ਚੋਟੀ ਦਾ ਦੋਨੋਂ ਟੀਮਾਂ ਦੇ ਦਰਮਿਆਨ ਕਹਿੰਦੇ ਖੇਡਿਆ ਜਾ ਰਿਹਾ ਹੈ। ਆ ਕਹਿੰਦੇ ਵੀਰ ਦੇ ਟੂਰਨਾਮੈਂਟ ਦੀ ਉਪ ਜੇਤੂ ਟੀਮ ਹੈ ਮੇਰੇ ਮਿੱਤਰੋ, ਇਸ ਵੇਲੇ ਕਹਿੰਦੇ ਚੱਕਾਂ ਦੀ ਖੇਡ ਰਹੀ ਹੈ। ਆਓ ਦੂਸਰੇ ਪਾਸੇ ਕਹਿੰਦੇ ਬੱਛੋਆਣੇ ਵਾਲੇ ਧੰਨ ਧੰਨ ਕਰਵਾ ਲਿਆ ਮੁੰਡੇ। ਇੱਕ ਮੁੰਡਾ ਕਹਿੰਦੇ ਦੋ ਥੜੇ ਵਾਲਾ ਟਾਰੀ ਲੱਗਾ ਹੋਇਆ ਔਰ ਗੋਰੇ ਦਾ ਕਹਿੰਦੇ ਜੁੰਡੀ ਦਾ ਯਾਰ ਹੈ ਮੇਰੇ ਮਿੱਤਰੋ। ਆਹ ਕਾਲੇ ਮਾਰੀ ਦਾ ਜੁੰਡੀ ਦਾ ਯਾਰ, ਪਰ ਸਾਹਮਣੇ ਲਾ ਜੱਫਾ ਕਹਿੰਦੇ ਇਸ ਵੇਲੇ ਤਕੜਾ ਨੰਬਰ ਬੱਛੋਆਣੀਆ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ। ਲੈ ਵੀ ਕਰ ਪਿਆਰ, ਸਰਪੰਚ ਫੇਰ ਆ ਗਿਆ ਕਬੱਡੀ ਪਾਉਣ ਦੇ ਲਈ।
ਲਓ ਸਰਪੰਚ ਕਬੱਡੀ ਪਾ ਰਿਹਾ ਹੈ। ਬਾਈ ਜੀ, ਇੱਕ ਛੋਟੀ ਜਿਹੀ ਬੇਨਤੀ ਕਰ ਰਹੇ ਹਾਂ, ਰੱਲੀ ਵਾਲੇ ਮੁੰਡੇ ਦਾ ਬਾਈ ਹੰਸ ਟੁੱਟ ਗਿਆ, ਉਹਦੀ ਹੈਲਪ ਦੇ ਲਈ ਸਾਡੇ ਭਰਾ ਗੇੜਾ ਕੱਢਣਗੇ। 10, 5, 20, 50, 100, ਜਿੰਨੀ ਕਿਸੇ ਦੀ ਸ਼ਰਧਾ ਭਾਵਨਾ ਹੈ ਬਾਈ, ਉਹਦੀ ਹੈਲਪ ਦੇ ਲਈ ਗੇੜਾ ਲਾਉਣਗੇ ਭਰਾ ਸਾਡੇ।
ਇੱਕ ਪਿਆਰ ਇਹ ਵੀ ਦੱਸ ਦਈਏ ਵੀ ਉਹ ਲੋੜਵੰਦ ਪਰਿਵਾਰ ਦਾ ਬੱਚਾ ਜੀ ਉਹ। ਅਸੀਂ ਬੇਨਤੀ ਕਰਦੇ ਹਾਂ, ਕੁਲਵੰਤ ਕਾਲੀ ਜਿਹੜਾ ਖੇਡ ਰਿਹਾ ਸੀ ਨਾ, ਉਹਦਾ ਹੱਸ ਟੁੱਟ ਗਿਆ ਯਾਰ, ਇਲਾਜ ਕਰਾਉਣਾ ਬੜਾ ਔਖਾ ਹੈ, ਕਿਉਂਕਿ ਲੀਗ ਵਾਲੇ ਜਿਹੜੇ ਬੰਦੇ ਲੀਗ ਕਰਵਾ ਰਹੇ ਆ, ਉਹਨਾਂ ਕੋਲੇ ਵੀ ਕੋਈ ਐਡਾ ਬਜਟ ਨਹੀਂ ਮੇਰੇ ਵੀਰੋ। ਔਰ ਜਦੋਂ ਵੀ ਬਜਟ ਹੋਵੇਗਾ, ਅਸੀਂ ਸਮੇਂ ਸਮੇਂ ਸਿਰ ਸਭ ਦੀ ਮਦਦ ਜ਼ਰੂਰ ਕਰਾਂਗੇ। ਆਓ ਸਾਹਮਣੇ ਸੱਤੂ ਚੱਕਾਂ ਵਾਲਾ, ਇਸ ਵੇਲੇ ਕਹਿੰਦੇ ਪਾ ਜੱਫਾ, ਕਹਿੰਦੇ ਤਗੜਾ ਨੰਬਰ ਇਧਰ ਬੱਛੋਆਣੇ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਗੱਭਰੂ।
ਬਾਈ ਪ੍ਰੀਤ ਬੱਛੋਆਣਾ, ਸੁਰਜੀਤ ਪਖੜਿਆਲ ਹੋਣੀਂ ਭਰਾ ਸਾਡੇ ਗੇੜਾ ਕੱਢ ਰਹੇ ਆ। ਕੰਤੇ ਰੱਲੀ ਵਾਲੇ ਦਾ ਹੰਸ ਟੁੱਟ ਗਿਆ ਤੇ ਨਾਲ ਇੱਕ ਦੋ ਹੋਰ ਵੀ ਸਾਡੇ ਜਿਹੜੇ ਕਮੈਂਟੇਟਰ ਭਰਾ ਨੇ, ਉਹ ਵੀ ਨਾਲ ਤੁਰ ਪਓ।
ਮੈਂ ਵੀ ਸਰਜੀਤ, ਆਹ ਸਟੇਜ ਤੋਂ ਸ਼ੁਰੂ ਕਰ ਦਿਓ ਭਰਾ ਮੇਰਾ। ਮੈਂ ਬੇਨਤੀ ਕਰਦਾ ਤੁਹਾਡੇ ਚਰਨਾਂ 'ਚ 100, 200, 500, 1000।
ਸਰਬਜੀਤ ਬਾਈ, ਮਾੜਾ ਜਿਹਾ ਹਿੰਮਤ ਨਾਲ ਲਾ ਲਓ ਜੀ, ਕਿਉਂਕਿ ਮੈਚ ਵੀ ਸਮਾਪਤ ਹੋਣ ਵਾਲਾ ਹੈ। ਵੀਰ ਬਣ ਕੇ
ਆਹ ਸਟੇਜ ਤੋਂ ਸ਼ੁਰੂ ਕਰ ਲਓ ਜੀ। ਮੈਂ ਸਾਰੇ ਪ੍ਰਬੰਧਕਾਂ ਨੂੰ ਵੀ ਬੇਨਤੀ ਕਰੂੰਗਾ ਬਾਈ, ਬੜਾ ਲੋੜਵੰਦ ਪਰਿਵਾਰ ਦਾ ਬੱਚਾ ਹੈ, ਜਿਹਦੀ ਆਪਾਂ ਨੇ ਹੈਲਪ ਕਰਨੀ ਹੈ, ਮਦਦ ਕਰਨੀ ਆਪਾਂ ਨੇ, ਕਿਉਂਕਿ ਸਾਡੇ ਗੁਰੂ ਸਾਹਿਬ ਨੇ ਸਾਨੂੰ ਸਿਖਾਇਆ ਮੇਰੇ ਮਿੱਤਰੋ। ਆਓ ਸਾਹਮਣੇ ਅਗਲੀ ਰੇਡ, ਕਹਿੰਦੇ ਇਸ ਵੇਲੇ ਜੀਤੀ ਕਹਿੰਦੇ ਪਾਉਣ ਦੇ ਲਈ ਵਾਧਾ ਹੋਇਆ। ਚਾਰ ਜਾਫੀ ਤਿਆਰ ਆ, ਹਰਵਿੰਦਰ ਉਰਲੀ ਕੰਨੀ ਦੇ ਉੱਪਰ ਲੱਗਾ ਹੈ ਕਹਿੰਦੇ ਬੱਛੋਆਣੀਆ। ਆਪਣੇ ਪਿੰਡ ਦੇ ਵਿਰੁੱਧ ਖੇਡ ਰਿਹਾ ਮੇਰੇ ਮਿੱਤਰੋ। ਆਓ ਖੁਸ਼ੀ ਕਹਿੰਦੇ ਯੂਰਪ ਦੇ ਵਿੱਚ ਧੰਨ ਧੰਨ ਕਰਵਾ ਰਿਹਾ ਹੈ। ਆਓ ਸ਼ਿੰਗਾਰ ਬੱਛੋਆਣਾ, ਵੱਡੀ ਕਲਮ ਹੈ ਕਹਿੰਦੇ ਬੱਛੋਆਣੇ ਪਿੰਡ ਦਾ। ਆਓ ਗੱਭਰੂ ਚੋਟੀ ਦੇ ਰਾਜਾ ਬਾਗ ਤੇ ਤੀਰਥ ਰੀਪਾ। ਆਓ ਤਕੜਾ ਨੰਬਰ ਕੌਣ ਜੋੜੂ ਮੇਰੇ ਮਿੱਤਰੋ, ਸਮਾਂ ਦੱਸੂਗਾ। ਆ ਕਹਿੰਦੇ ਘਰ ਦਾ ਭੇਤੀ ਲੰਕਾ ਢਾਹ ਜਾਂਦਾ ਮੇਰੇ ਮਿੱਤਰੋ। ਆ ਕਹਿੰਦੇ ਇੱਕੋ ਪਿੰਡ ਦੇ ਗੱਭਰੂ ਤੇ ਹਰਵਿੰਦਰ ਨੇ ਕਹਿੰਦੇ
ਫਾਈਨਲ ਮੁਕਾਬਲਾ ਚੱਲ ਰਿਹਾ। ਅਗਲੀ ਪਾਰੀ ਦੀ ਗੱਲ ਜਿਹੜੀ ਸਾਡੇ ਗੁਲਜ਼ਾਰੀ ਝਨੀਰ ਜੀ ਕਰਨਗੇ ਮੇਰੇ ਵਾਲੇ ਮੈਚ ਤੋਂ। ਆ ਜਾ ਵੀਰੇ। ਸਾਰੇ ਬੁਲਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਮੈਨੇਜਮੈਂਟ ਦਾ, ਸਾਰੇ ਰੈਫਰੀ ਸਾਹਿਬਾਨਾਂ ਦਾ। ਆ ਬਈ ਗੁਲਜ਼ਾਰੀ ਝਨੀਰ।
ਵੀਰ, ਤੂੰ ਮੇਰੇ ਵਾਲੇ ਤੇ ਆ ਜਾ, ਆਪਾਂ ਰਲ ਮਿਲ ਕੇ ਬੋਲਾਂਗੇ ਬਾਈ। ਇੱਧਰ ਆ ਮੁੰਡੇ ਦਾ ਹੱਥ ਟੁੱਟ ਗਿਆ ਜੀ, ਇੱਧਰ ਲਾਈਵ ਵਾਲੇ ਕੈਮਰੇ ਦੇ ਸਾਹਮਣੇ ਕਰੀਏ ਨਾ। ਉਧਰ ਵੀ ਕਹਿੰਦੇ ਤਗੜਾ ਜੱਫਾ ਲੱਗਿਆ ਹੋਇਆ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਖੜਕਾ ਦੜਕਾ ਹੈ। ਆ ਦੋਗੜੇ ਵਾਲਾ, ਦੋਗੜੇ ਵਾਲਾ ਬੜਾ ਡੇਂਜਰ ਜਾਫੀ ਹੈ।
ਲਓ, ਡੇਂਜਰ ਜਾਫੀ ਹੈ ਇਹ ਆ ਤਾਰੀ ਦੋਦੜੇ ਵਾਲਾ ਮੇਰੇ ਵੀਰੋ।
ਮੇਰੇ ਮਿੱਤਰੋ। ਇੱਕ ਮਿੰਟ ਜੀ, ਆਹ ਵੀ ਲਾਈਵ ਵਾਲੇ ਕੈਮਰੇ ਦੇ ਸਾਹਮਣੇ ਆਈ ਯਾਰ, ਆਪਾਂ ਦੁਨੀਆ ਨੂੰ ਦੱਸ ਦਈਏ ਵੀ ਆਹ ਮੁੰਡੇ ਦੇ ਸੱਟ ਲੱਗੀ ਜੀ, ਆਹ ਮੁੰਡੇ ਦਾ ਜੀ ਹੱਥ ਟੁੱਟ ਗਿਆ। ਇਹ ਕੁਲਵੰਤ ਕਾਲੀ ਹੈ, ਬਹੁਤ ਵਧੀਆ ਪਲੇਅਰ ਹੈ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਵੀ ਬੂੰਦ ਬੂੰਦ ਨਾਲ ਸਮੁੰਦਰ ਭਰ ਜਾਂਦਾ ਹੈ। ਇਹਦੇ ਇਲਾਜ ਲਈ ਆਪਣਾ ਬਣਦਾ ਯੋਗਦਾਨ ਸਾਰੇ ਜ਼ਰੂਰ ਪਾਇਓ। ਲੈ ਵੀ ਕੁਲਵੰਤ, ਹੌਸਲਾ ਰੱਖਣਾ ਵੀਰੇ, ਅਸੀਂ ਤੇਰੇ ਨਾਲ ਆ, ਸਾਰੇ ਕਬੱਡੀ ਜਗਤ ਤੇਰੇ ਨਾਲ ਹੈ। ਲੈ ਵੀ ਮਾਈਕ ਦੇ ਉੱਪਰ ਸਾਡਾ ਕੁਲਵੀਰ ਸਮਾਉ ਤੇ ਗੁਲਜ਼ਾਰੀ।
ਉਧਰ ਗੇੜਾ ਲਾਇਆ ਜਾ ਰਿਹਾ ਕੁਲਵੰਤ ਦੇ ਲਈ। ਸੋ ਬੇਨਤੀ ਆ ਸਾਰੇ ਭਰਾਵਾਂ ਨੂੰ, ਜ਼ਰੂਰ ਉਸ ਵੀਰ ਦੇ ਆਪਾਂ ਨਾਲ ਖੜਨਾ ਹੈ ਔਰ ਮਦਦ ਕਰਨ ਦੇ ਲਈ ਅੱਗੇ ਆਈਏ। ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ, ਗੇੜਾ ਲਾ ਰਿਹਾ, ਹੰਸ ਜਿਹੜਾ ਉਹ ਟੁੱਟ ਗਿਆ। ਸੋ ਸਾਰੇ ਖਿਡਾਰੀ ਜਿਹੜੇ ਹੁੰਦੇ ਆ, ਉਹ ਲੋੜਵੰਦ ਪਰਿਵਾਰਾਂ ਦੇ ਜਿਹੜੇ ਖਿਡਾਰੀ ਆ, ਸੋ ਜ਼ਰੂਰ ਆਪਾਂ ਮਦਦ ਕਰਨੀ ਹੈ। ਲਓ ਚੱਕ ਅਲੀ ਸ਼ੇਰ ਤੇ ਕਹਿੰਦੇ ਬੱਛੋਆਣੇ ਦਾ ਮੇਰੇ ਮਿੱਤਰੋ, ਮਾਨਸੇ ਲੀਗ ਦੇ ਦੂਜੇ ਟੂਰਨਾਮੈਂਟ ਦਾ ਹੈ। ਆਓ ਵੇਖਣਾ ਵੀ ਦੂਜਾ ਫਾਈਨਲ, ਦੂਜੇ ਪਾਸੇ ਮੁੰਡਾ ਬੱਛੋਆਣੇ ਆ। ਵਧ ਕੇ ਕਰਦਾ ਮੁਕਾਬਲਾ ਤੇ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਸਿਰੇ ਦੇ ਮੈਚ ਜਿਹੜੇ ਮਾਨਸਾ ਲੀਗ ਦੇ ਵਿੱਚ ਹੋ ਰਹੇ ਆ ਔਰ ਸਿਰੇ ਦੇ ਖਿਡਾਰੀ ਜਿਹੜੇ ਨਿਖਰ ਕੇ ਉਹ ਸਾਹਮਣੇ ਮੇਰੇ ਵੀਰੋ ਆ ਰਹੇ ਆ। ਅਗਲੀ ਰੇਡ ਪਾਉਣ ਦੇ ਲਈ ਬੱਛੋਆਣੀ ਹੈ, ਜੀਤੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ।
ਲਓ ਸਾਹਮਣੇ ਕਹਿੰਦੇ ਬੱਛੋਆਣੀ ਜੀਤੀ ਖੇਡ ਮੈਦਾਨ ਦੇ ਵਿੱਚ, ਸੇਖੋਂ ਪਰਿਵਾਰ ਦਾ ਨੌਜਵਾਨ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਨੂੰ ਵਧਦਾ ਜਾ ਰਿਹਾ ਹੈ। ਦੂਸਰਾ ਖੇਡ ਮੇਲਾ, ਦੂਸਰਾ ਟੂਰਨਾਮੈਂਟ ਇਸ ਲੀਗ ਦਾ ਜਿਹੜਾ ਖੇਡਿਆ ਜਾ ਰਿਹਾ ਮੇਰੇ ਵੀਰੋ, ਸਾਰੇ ਭਰਾਵਾਂ ਦਾ ਸਤਿਕਾਰ ਹੈ। ਪਰ ਪਈ ਹੋਈ ਰੇਡ ਸਾਹਮਣੇ, ਸਾਹਮਣੇ, ਬੱਲੇ, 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 ਕਬੱਡੀ, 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 ਖੇਡ ਕਬੱਡੀ ਦੇ ਅੱਜ ਚੋਟੀ ਦੇ ਮੈਚ ਖੇਡੇ ਗਏ ਆ। ਪਰ ਪਈ ਹੋਈ ਕਬੱਡੀ ਤੇ ਨੌਜਵਾਨ ਕਰਦਾ ਹੋਇਆ ਸਾਹਮਣਾ, ਲੱਗਦਾ ਜ਼ੋਰ, ਪਰ ਬੱਛੋਆਣੀਆ ਜੀਤੀ ਸਾਹਮਣੇ ਨੰਬਰ ਸਿਰੇ ਦਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ, ਢਲਦੇ ਹੋਏ ਪਰਛਾਵੇਂ ਹੈ। ਰਵੀ ਗੁਲਜ਼ਾਰੀ, ਕਿਸੇ ਨੂੰ ਜਿੱਤ ਵੱਲ ਲੈ ਕੇ ਜਾਣਗੇ, ਕਿਸੇ ਨੂੰ ਹਾਰ ਵੱਲ ਲੈ ਕੇ ਜਾਣਗੇ। ਸਾਰੀ ਗੱਲ ਸਬਰ ਤੇ ਆ ਕੇ ਮੁੱਕਦੀ ਹੈ। ਜਿਹੜੇ ਬੰਦੇ ਨੂੰ ਸਬਰ ਆ ਗਿਆ, ਉਹਦੀ ਝੋਲੀ ਵਾਹਿਗੁਰੂ ਆਪ ਨੇੜੇ ਹੋ ਕੇ ਭਰਦਾ ਹੈ। ਪਹਿਲੀ ਰੇਡ ਤੇ ਬੋਲ ਵੱਡੇ ਬਾਈ ਗੁਲਜ਼ਾਰ।
ਬੰਟੀ ਇਸ ਵੇਲੇ ਕਬੱਡੀ ਪਾ ਰਿਹਾ, ਉਧਰ ਗੇੜਾ ਲਾਇਆ ਜਾ ਰਿਹਾ ਜੀ, ਜਿਸ ਖਿਡਾਰੀ ਦੇ ਸੱਟ ਲੱਗੀ ਹੈ। ਸੋ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ, ਸੰਗਤ ਨੂੰ ਵੀ ਜਿੰਨਾ ਵੀ ਮਾਨ ਸਨਮਾਨ ਹੋਇਆ, 10, 20, 50 ਖੜੀਏ, ਬੜੀ ਮਿਹਰਬਾਨੀ ਹੋਊਗੀ। ਰਾਜ ਕੁਮਾਰ ਬੱਛੋਆਣੇ ਵਾਲਾ ਕਬੱਡੀ ਪਾਉਣ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਸਾਰੀ ਸੰਗਤ ਨੂੰ ਬੇਨਤੀ ਕਰਦੇ ਆ ਜੀ, ਇੱਧਰ ਮੁੰਡੇ ਗੇੜਾ ਲਾ ਰਹੇ ਆ, ਸੋ ਮੇਰੀ ਬੇਨਤੀ ਆ ਵੀ ਜ਼ਰੂਰ ਆਪਾਂ ਇਸ ਭਰਾ ਦੀ ਮਦਦ ਕਰੀਏ। ਸਾਰੇ ਭਰਾਵਾਂ ਨੂੰ ਬੇਨਤੀ ਹੈ। ਮੈਚ ਸਮਾਪਤ ਆ। ਮੈਚ ਫਾਈਨਲ ਰਿਜ਼ਲਟ, ਫਾਸਟ ਟੀਮ ਬੱਛੋਆਣਾ।